ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia. ਭਰਾਵੋ, ਗਰਮੀ ਬਹੁਤ ਆ, ਤੁਹਾਨੂੰ ਦਿਖਾਉਣਾ ਅੱਜ ਮੇਲਾ। ਸਾਡੇ ਪਿੰਡ ਦੇ ਨਾਲ ਜਿਹੜੇ ਲਵੇ ਲਾਉਣੇ ਪਿੰਡ ਨੇ, ਆਤਰ ਸਿੰਘ ਵਾਲਾ, ਜਵੰਦਾ, ਪਿੰਡੀ, ਬੁੱਗਰ ਹੋ ਗਿਆ, ਇਹ ਸਾਰੇ ਸੰਗਤਾਂ ਤੁਰ ਕੇ ਆਉਂਦੇ ਨੇ। ਯਾਨੀ ਕਿ ਜੀ ਕੋਈ ਮੋਟਰਸਾਈਕਲ ਤੇ ਆਉਂਦਾ, ਕੋਈ ਮੋਟਰਸਾਈਕਲ ਤੇ, ਜ਼ਿਆਦਾਤਰ ਲੋਕ ਤੁਰ ਕੇ ਆਉਂਦੇ ਨੇਗੇ। ਹੋ ਸਕਦਾ ਅੱਜ ਗਰਮੀ ਕਾਰਨ ਘੱਟ ਤੁਰ ਕੇ ਆਉਣ। ਆਪਦੇ ਆਪਦੇ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਜਦੋਂ ਟਾਈਮ ਮਿਲਦਾ, ਸੰਗਤਾਂ ਠੰਡੇ ਹੋ ਜਾਂਦੀਆਂ ਨੇ ਜੀ। ਆਹ ਤੁਹਾਨੂੰ ਦਿਖਾਉਣੇ ਆਪਾਂ ਤੁਰ। ਸਾਡੇ ਪਿੰਡ ਦਾ ਰਿਵਾਜ ਆ ਜੀ ਇਹ, ਸੰਗਤਾਂ ਸਾਰੀਆਂ ਜਦੋਂ ਉਰੇ ਮੱਥਾ ਟੇਕਣ ਆਉਂਦੀਆਂ ਨੇਗੀਆਂ, ਸਾਰੇ ਤੁਰ ਕੇ ਆਉਂਦੇ ਨੇ ਜੀ। ਮੇਰਾ ਵੀ ਮਨ ਕਰਿਆ ਵੀ ਮੈਂ ਵੀ ਤੁਰ ਕੇ ਆਵਾਂ ਜੀ। ਦੇਖ ਲਓ ਭਰਾਵੋ, ਧਨੌਲੇ ਵਾਲੇ ਵੀ ਮੱਥਾ ਟੇਕਣ ਆਉਂਦੇ ਨੇ ਉਰੇ। ਸੰਗਤਾਂ ਨੂੰ ਸੰਗਤਾਂ ਨੂੰ ਸੰਗਤਾਂ ਨੂੰ ਗਰਮੀ ਨਾ ਲੱਗੇ ਤਾਂ ਪਾਣੀ ਦਾ ਛਿੜਕਾਅ ਕਰਦੇ ਹੋਏ ਦੇਖੋ ਵੀ ਸੰਗਤਾਂ ਤੁਰ ਕੇ ਜਾਂਦੀਆਂ ਨੇ, ਦਮ ਦਮ ਚੜ ਜਾਂਦਾ ਹੈ ਤਾਂ ਲੰਗਰ ਲੰਗਰ ਵੱਧ ਛਕਿਆ ਜਾਂਦਾ ਜੀ। ਭੁੱਖ ਵੱਧ ਲੱਗੇ ਹੁੰਦੇ ਤੁਰ ਕੇ ਜਾਣ ਨਾਲ। ਲਓ ਜੀ, ਮਾਸਟਰ ਜੀ ਰੁਲਦੂ ਸਿੰਘ ਨਾਲ ਨਰਿੰਦਰ ਸਿੰਘ ਮੱਥਾ ਟੇਕਣ ਸਾਈਕਲ ਤੇ ਜਾਂਦੇ ਨੇ ਭਰਾਵੋ। ਡਾਕਟਰ ਸਾਹਿਬ। ਸੰਗਤਾਂ ਦੀ ਸਹੂਲਤ ਵਾਸਤੇ ਨੌਜਵਾਨ ਮੁੰਡੇ ਪਾਣੀ ਦਾ ਛਿੜਕਾਅ ਕਰਦੇ ਹੋਏ। ਆਹ ਦੇਖੋ ਭਰਾਵਾ, ਸਾਡੇ ਖਾਨ ਸਾਹਿਬ, ਦੇਖੋ ਭਰਾਵੋ, ਛਿੜਕਾਅ ਕਰਦੇ ਪਾਣੀ ਦਾ ਸੰਗਤਾਂ ਦੀ ਸਹੂਲਤ ਵਾਸਤੇ। ਗਰਮੀ ਤਾਂ ਨਹੀਂ ਆਉਂਦੀ? ਤੁਰ ਕੇ ਤਾਂ ਜਾਂਦੇ ਨੇ ਵੀ ਭੁੱਖ ਵੱਧ ਲੱਗੂਗੀ। ਲਓ ਜੀ ਭਰਾਵੋ, ਸੰਗਤਾਂ ਜਾਈ ਜਾਂਦੀਆਂ ਨੇਗੀਆਂ, ਸੰਗਤਾਂ ਆਈ ਜਾਂਦੀਆਂ ਨੇਗੀਆਂ, ਉਹ ਆਉਂਦੇ ਨੇ ਤੁਰੀਆਂ ਸੰਗਤਾਂ। ਆਹ ਲਓ ਜੀ, ਜਾਂਦੇ ਨੇ ਪਿੱਟ ਰੇੜੇ ਤੇ, ਮਾਰਦੇ ਨੇ ਸੀਟੀਆਂ। ਲਓ ਜੀ ਭਰਾਵੋ, ਸੰਗਤਾਂ ਆਈ ਜਾਂਦੇ ਨੇ ਆ, ਸੰਗਤਾਂ ਜਾਈ ਜਾਂਦੇ।
ਓ ਬੱਲੇ ਬੱਲੇ ਬਾਈ, ਤੁਸੀਂ ਤਾਂ ਤੁਰਦੇ ਵਾਲੋ ਯਾਰ ਹਨਾ, ਸਭ ਤੋਂ ਵੱਧ ਤੁਸੀਂ ਤੁਰਦੇ ਹੋ ਨਾ। ਤੁਹਾਡੇ ਨਹੀਂ ਆ?
ਹਾਂ।
ਕਿੰਨੇ ਕਿਲੋਮੀਟਰ ਘੁਮਾ ਦਿੰਦੇ ਇਹਨਾਂ ਨੂੰ ਸਾਰਾ ਦਿਨ ਚ?
ਇਹ ਤਾਂ ਬਾਈ ਬਾਹਲੀ ਦੂਰੋਂ ਆਈ।
ਕਿੱਥੋਂ ਆਏ ਨਹੀਂ ਆ?
ਇਹਦਾ ਕਾਲੇ ਕਾ ਤੋਂ।
ਅੱਛਾ, ਕਾਲੇ ਕਦੋਂ ਏਡੀ ਦੂਰੋਂ ਆ ਭਰਾਵਾ? ਅਸੀਂ ਇਹ ਭਰਾਵਾ ਕੋਈ ਦੁੱਧ ਲੈਣ ਜਾਣਾ ਹੋਵੇ, ਨਾਲ ਦੁਕਾਨ ਹੁੰਦੀ ਆ, ਦੁੱਧ ਲੈਣ ਲਈ ਜਾਂਦੇ ਦੁਕਾਨ ਤੇ। ਤੁਸੀਂ ਕਾਲੇ ਕਿਆਂ ਤੋਂ ਉਰੇ ਬੱਕਰੀਆਂ ਚਾਰਨ ਵਾਸਤੇ ਆਏ ਹੋ?
ਐਡੀ ਦੂਰ ਆਉਂਦੇ ਆ ਭਰਾਵਾ।
ਡੇਲੀ ਇਹੀ ਇਹੀ ਰੂਟੀਨ ਹੈ?
ਹਾਂ, ਇਹੀ ਰੇਟ, ਡੇਲੀ ਇਹੀ ਦੂਰ।
ਅੱਛਾ ਜੀ।
ਇਹਦੇ ਬੁੱਕਰਾਂ ਕੰਨੀ।
ਕੀ ਬਾਤ ਆ ਬਾਈ ਜੀ। ਲਓ ਬਾਈ, ਤੁਹਾਨੂੰ ਦਿਖਾਈ।
ਡੇਲੀ ਐਡੀ ਦੂਰ ਆਉਂਦੇ ਹੋ? ਕਹਿੰਦੇ ਕਾਲੇ ਕਿਆਂ ਤੋਂ ਆਉਂਦੇ ਆ।
ਕਿਹੜਾ ਪਿੰਡ ਆ ਬਾਈ ਆਪਣਾ?
ਕਾਲੇ ਕਹਿੰਦਾ ਹੁੰਦੇ ਜੀ।
ਪੱਕੀ ਗੱਲ ਆ?
ਹਾਂ।
ਕਿੰਨੇ ਨਗ ਨੇ ਤੇਰੇ ਕੋਲ ਬੱਕਰੀਆਂ ਦੇ?
ਬੱਕਰੀਆਂ ਤਾਂ ਹੋਣਗੀਆਂ ਪੰਜਾਹ ਕੁ।
ਉਹ ਡਰ ਗਿਆ।
ਵਧੀਆ ਪ੍ਰੋਫਿਟ ਆ?
ਹਾਂ।
ਕਿੰਨੇ ਕਿਲੋਮੀਟਰ ਡੇਲੀ ਘੁਮਾਉਣੇ ਹੋ ਉਹਨਾਂ ਨੂੰ?
ਹੁਣ ਤੂੰ ਕਾਲੇ ਕਾਂ ਤੋਂ ਇੱਥੋਂ ਲਾ ਲਾ ਵੀ ਕਾਹ ਕਿਲੋਮੀਟਰ ਹੋਊਗੇ।
ਵੀਹ ਕਿਲੋਮੀਟਰ ਬਾਈ, ਘੁਮਾ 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 ਕੇ ਘੁਮਾ ਕੇ ਵੀਹ ਕਿਲੋਮੀਟਰ। ਤੇ ਆਹ ਤੇਰੇ ਹੱਥ 'ਚ ਕੀ ਆ?
ਇਹ ਪਤੀਲੀ ਚਾਹ ਕਰਨ ਵਾਲੀ।
ਪੱਕੀ ਗੱਲ ਹੈ?
ਹਾਂ।
ਆਹ ਨਾਲ ਹੀ ਬ- ਝੋਲੇ 'ਚ?
ਇਹਦੇ ਕੋਲ।
ਸੋਡੀ ਯਾਰ ਕਮਾਈ ਹੈ ਬਾਈ ਹਨਾ ਯਾਰ, ਨਾ ਬਿਮਾਰੀ ਲੱਗੇ, ਨਾ ਸਿੱਕਾ ਆਵੇ ਹੈ, ਨਾ ਢਕਾਰ ਆਵੇ ਭਰਾਵਾ ਨਾ।
ਹੁਣ ਜਿੱਥੇ ਜਾ ਕੇ ਸੌਂਗੇ ਬਾਈ ਯਾਰ, ਉੱਥੇ ਹੀ ਪੈ ਰਹੇ।
ਹੁਣ ਤਾਂ ਲੋਕਾਂ ਨੂੰ ਨੀਂਦ, ਮਤਲਬ ਨੀਂਦ ਲਿਆਉਣ ਵਾਸਤੇ ਗੋਲੇ ਖਾਣੇ ਪੈਂਦੇ ਨੇ ਨਾ।
ਸਾਨੂੰ ਨੀ, ਸਾਡੀਆਂ ਲੱਤਾਂ ਸੋਟਿਆਂ ਵਰਗੀਆਂ ਹੋ ਗਈਆਂ।
ਮਿਹਨਤ ਆ ਬਾਈ, ਨਾਲੇ ਨਾਲੇ ਦੁੱਧ ਪੂਰਾ ਕੱਢਿਆ ਵੀ ਨਹੀਂ ਨਾ।
ਹਾਂ ਬਈ।
ਨਾਲੇ ਤੁਹਾਡੀ ਗੱਲ ਕਰੀ ਬੱਕਰੀਆਂ ਨਾਲ। ਆਹ ਸੰਗਤਾਂ ਜਾ ਰਹੀਆਂ ਨੇ, ਆਪਾਂ ਆ ਰਹੇ ਹਾਂਗੇ। ਦੱਸੋ ਭਰਾਵੋ, ਕਿਹਨਾਂ ਕਿਹਨਾਂ ਪਿੰਡਾਂ ਦੇ ਵਿੱਚ ਅੱਜ ਵੀ ਲੋਕ ਤੁਰ ਕੇ ਜਾਂਦੇ ਨੇਗੇ, ਤੁਰ ਕੇ ਆਉਂਦੇ ਨੇਗੇ। ਆ ਅਮਰੀਕ ਚੱਲਿਆ ਮੇਲੇ ਆ ਗਿਆ। ਲਓ ਜੀ ਬਾਈ, ਚੱਲ ਜਾ ਰਿਹਾ ਮੇਲੇ ਨੂੰ ਰਾਜਾ ਮਿਸਤਰੀ। ਆ ਬੱਚੇ ਮੇਲੇ ਤੇ ਜਾ ਰਹੇ ਨੇ ਭਾਈ। ਆਹ ਸੰਗਤ ਵੀ ਤੁਰ ਕੇ ਜਾ ਰਹੀ ਹੈ ਭਾਈ ਬਾਬੇ ਭਾਈ ਭੋਲੇ ਜਗ੍ਹਾ ਤੇ ਮੱਥਾ ਟੇਕਣ ਵਾਸਤੇ। ਆਹ ਗੁੱਡੀਆਂ ਸੰਗ ਰਹੇ ਨੇ ਦੇਖੋ।